ਇੱਕ ਸਾਲ ਹੋਰ ਰੁਕ ਜਾਂਦੇ, ਮੇਰਾ ਵੀ ਨੀ ਮੰਮੀ ਮਨ ਲੱਗਣਾ ਉੱਥੇ। ਤੁਸੀਂ ਵੀ ਨਾ ਜਾਣ ਕੇ ਕਾਹਲੀ ਕਰੀ ਜਾਣ ਡੇ ਆ। ਫਿਰ ਕੀ ਸੀ, ਵਿਆਹ ਹੋ ਹੀ ਜਾਣਾ ਵਾ, ਨਾਲੇ ਮੇਰੀ ਪੜ੍ਹਾਈ ਪੂਰੀ ਹੋ ਜਾਂਦੀ ਉਹਨਾਂ ਚਿਰ। ਮੰਮੀ, ਉਹ ਤਾਂ ਮੈਨੂੰ ਪਤਾ ਵਾ ਤੁਸੀਂ ਮੇਰੇ ਬਾਰੇ ਸੋਚਣ ਡੇ ਆ, ਪਰ ਮੈਂ ਬਸ ਇਹੋ ਕਹਿਣ ਡਈ ਸੀ ਕਿ ਜ਼ਿਆਦਾ ਕਾਹਲੀ ਕਰ ਲਈ ਆ ਤੁਸੀਂ।
ਉਹ ਕੋਈ ਨਹੀਂ, ਕਾਹਲੀ ਕੁਲੀ ਨਹੀਂ ਕੋਈ ਵੀ ਕੀਤੀ। ਇੱਕ ਨਾ ਕਰਨ ਦਾ ਨੀ ਪਤਾ ਲੱਗਦਾ ਕਦੋਂ ਦਾ ਸ਼ਹਿਰ। ਇਹਦੀਆਂ ਗੱਲਾਂ 'ਚ ਅਸੀਂ ਕੀ ਆਉਣਾ ਸੀ? ਸਾਰੀ ਪੁੱਛ ਪੜਤਾਲ ਤੇ ਤੁਸੀਂ ਕਰ ਹੀ ਲਈ ਸੀ, ਸਭ ਕੁਝ ਤਾਂ ਵਧੀਆ ਸੀਗਾ। ਹੁਣ ਕੀ ਪਤਾ ਕਿਹੜਾ ਬੇੜਾ ਬੈਠਾ ਨਖੱਤੇ ਦਾ, ਕਿਹੜਾ ਜਾ ਕੇ ਉੱਥੇ ਪਹੁੰਚਿਆ ਵਾ।
ਅਸੀਂ ਤੇ ਕਿਤੇ ਮੂੰਹ ਨਹੀਂ ਕੱਢਣ ਜੋਗੇ ਬਾਹਰ।
ਮੇਰੇ ਲਾਗੇ ਹੁਣ ਹਾਂ ਗੱਲਾਂ ਨਾ ਕਰੋ, ਮੇਰਾ ਸਿਰ ਪਾਟਣ ਡਿਆ ਜੇ, ਮੈਨੂੰ ਲੱਗਦਾ ਮੈਨੂੰ ਚੱਕਰ ਆਉਣ ਡਿਆ, ਮੇਰਾ ਬੀਪੀ ਵੱਧ ਜਾਣਾ ਜੇ। ਮੈਨੂੰ ਕੋਈ ਸਮਝ ਨਹੀਂ ਆਉਣ ਡਈ ਵੀ ਹੁਣ।
ਪਾਣੀ ਦੋ ਘੁੱਟ।
ਬਲਦੀ ਪਾਣੀ ਤੇ ਪਿਆਲ ਮਾ ਆਪਣੇ ਨੂੰ।
ਮੰਮੀ, ਕੀ ਗੱਲ ਹੋਈ ਆ? ਡੈਡੀ, ਕੀ ਹੋਇਆ ਮੰਮੀ? ਮੰਮੀ, ਮੈਂ ਨੀਗਾ ਵਿਆਹ ਕਰਾਉਣਾ। ਜੇ ਅੱਜ ਤੁਹਾਨੂੰ ਕੁਝ ਹੋ ਜਾਂਦਾ ਤੇ ਫੇਰ ਅਸੀਂ ਕਿੱਥੇ ਜਾਣਾ ਸੀ?
ਨਾ ਨਾ ਸੰਦੀਪ।
ਮੰਮੀ, ਮੰਮੀ,
ਸੰਦੀਪ।
ਉੱਠੋ ਮੰਮੀ, ਤਾਂ ਏਦਾਂ ਨੀਗਾ ਸਰਨਾ ਹੈਗਾ।
ਉੱਠਣਾ ਕੀ ਆ, ਟੈਨਸ਼ਨ ਜੀ ਲੱਗੀ ਆ ਸੰਦੀਪ ਮੈਨੂੰ ਤੇ ਵੀ ਇਹ ਕੀ ਬਣਿਆ ਸਾਡੇ ਨਾਲ।
ਮੰਮੀ, ਏਦਾਂ ਨਾ ਕਰੋ ਤੁਸੀਂ। ਏਦਾਂ ਬਿਮਾਰ ਹੋਗੇ ਕੋਈ ਫਾਇਦਾ ਵਾ? ਕੋਈ ਗੱਲ ਨਹੀਂ, ਰਿਸ਼ਤਾ ਹੋਰ ਕਿਤੇ ਹੋ ਜਾਊਗਾ। ਕੀ ਪਤਾ ਰੱਬ ਨੇ ਵਧੀਆ ਹੀ ਨਹੀਂ ਕੀਤਾ, ਚੰਗੇ ਥਾਂ ਰਿਸ਼ਤਾ ਹੋ ਜਾਊਗਾ। ਐਵੇਂ ਏਦਾਂ ਨਾ ਟੈਨਸ਼ਨ ਲਈ ਜਾਓ, ਫਿਰ ਮੈਨੂੰ ਜ਼ਿਆਦਾ ਟੈਨਸ਼ਨ ਹੁੰਦੀ ਆ ਕਿ ਮੰਮੀ ਸੁੱਤੇ ਆ, ਉੱਠਦੇ ਕਿਉਂ ਨਹੀਂ ਆ। ਉੱਠ ਕੇ ਆਪਣਾ ਕੰਮ ਧੰਦਾ ਵੇਖੋ। ਮੇਰਾ ਵੀ ਜੀ ਨਹੀਂ ਲੱਗਣ ਡਿਆ ਤੁਹਾਡੇ ਤੋਂ ਬਗੈਰ, ਕਦੀ ਅੰਦਰ ਕਦੀ ਬਾਹਰ।
ਹੈ ਤੇ ਸੰਦੀਪ ਤੇਰੀ ਗੱਲ ਠੀਕ ਆ, ਪਰ ਮੈਂ ਵੀ ਕੀ ਕਰਾਂ, ਜਿਹੜਾ ਕੰਮ ਸੋਚਿਆ ਨਹੀਂ ਸੀ ਨਾ ਉਹ ਕੰਮ ਹੋ ਗਿਆ ਵਾ। ਕਿੰਨੇ ਚਾਵਾਂ ਨਾਲ ਸਾਰੇ ਕੰਮ ਕਰਨ ਡਏ ਹਾਂ। ਟੈਨਸ਼ਨ ਤੇ ਇਹ ਲੱਗੀ ਆ ਵੀ ਜਿਹਨੇ ਰਿਸ਼ਤਾ ਕਰਵਾਇਆ ਸੀ ਨਾ, ਘਰ ਘਰ ਜਾਣ ਵਾਲੀ ਆ, ਕਿਸੇ ਨੂੰ ਉਹਨੇ ਕੁਛ ਕਹਿਣਾ ਤੇ ਕਿਸੇ ਨੂੰ ਉਹਨੇ ਕੁਛ ਕਹਿਣਾ। ਹੈ ਵੀ ਭੜਪੂੰਜੀ ਆ, ਇਹਦੇ ਵਿੱਚ ਨਾ ਸਾਡੀ ਬੇਇੱਜ਼ਤੀ ਆ। ਕਹਿਣਾ ਰਿਸ਼ਤਾ ਕਿਉਂ ਛੁੱਟਾ, ਇਹ ਤੇ ਕਹਿਣ ਡਏ ਆ ਵੀ ਨਹੀਂ ਕਿਸੇ ਨੂੰ ਪਤਾ ਲੱਗਦਾ। ਪਤਾ ਕਿੱਦਾਂ ਨਹੀਂ ਲੱਗਦਾ? ਉਹਨੇ ਤਾਂ ਸਾਰੇ ਪਿੰਡ ਵਿੱਚ ਨਾ ਡੌਂਡੀ ਪਿੱਟ ਵੀ ਦੇਣੀ ਆ ਵੀ ਉਹਨਾਂ ਦੀ ਕੁੜੀ ਦਾ ਮੈਂ ਰਿਸ਼ਤਾ ਕਰਵਾਉਂਦੀ ਹਾਂ, ਉਹਨਾਂ ਨੇ ਸਾਰੀ ਤਿਆਰੀ ਕੀਤੀ ਤੇ ਮੁੰਡੇ ਵਾਲਿਆਂ ਵੱਲੋਂ ਨਾ ਹੋ ਗਈ।
ਮੰਮੀ, ਤੁਹਾਨੂੰ ਤੇ ਪਤਾ ਹੀ ਆ ਨਾ ਕਿ ਤੁਹਾਡੀ ਧੀ ਕਿੱਦਾਂ ਦੀ ਆ। ਲੋਕਾਂ ਦਾ ਕੀ ਆ, ਲੋਕਾਂ ਨੇ ਤੇ ਗੱਲਾਂ ਕਰਨੀਆਂ ਹੀ ਹੁੰਦੀਆਂ ਵਾ, ਇੱਕ ਦੀਆਂ ਚਾਰ ਸੁਣਾਉਣੀਆਂ ਹੁੰਦੀਆਂ ਉਹਨਾਂ ਨੇ। ਤੁਸੀਂ ਲੋਕਾਂ ਦੀ ਟੈਨਸ਼ਨ ਨਾ ਲਓ।
ਪੁੱਤ ਤੇਰਾ ਤਾਂ ਮੈਨੂੰ ਪਤਾ ਹੀ ਆ, ਮੇਰੇ ਬੱਚੇ ਸੋਨੇ ਵਰਗੇ ਆ, ਪਰ ਕਿਸੇ ਦਾ ਮੂੰਹ ਥੋੜਾ ਫੜ ਲੈਣਾ। ਕੋਈ ਭਾਵੇਂ ਨਾ ਗਲਤ ਗੱਲ ਹੀ ਕਹਿ ਦੇ ਹਾਂ, ਉਹ ਵੀ ਸੁਣਨੀ ਪੈਣੀ ਆ ਕਿ ਇਹਨਾਂ ਦੀ ਕੁੜੀ ਦਾ ਕਸੂਰ ਹੋਊਗਾ ਜਾਂ ਕੀ ਗੱਲਬਾਤ ਆ। ਦਾਤੀ ਨੂੰ ਇੱਕ ਪਾਸੇ ਦਿੰਦੇ ਹੁੰਦੇ ਆ, ਦੁਨੀਆ ਨੂੰ ਦੋਵੇਂ ਪਾਸੇ ਆ। ਕਿਸੇ ਨੇ ਕੁਛ ਕਹਿਣਾ ਤੇ ਕਿਸੇ ਨੇ ਕੁਛ ਕਹਿਣਾ। ਇਸੇ ਗੱਲ ਦਾ ਫਿਕਰ ਲੱਗਾ ਹੀ ਆ। ਉੱਠਣ ਨੂੰ ਜੀ ਨਹੀਂ ਕਰਨ ਡਿਆ।
ਕੋਈ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਨ ਡਿਆ। ਸੋਚ ਮੇਰੀ ਉੱਥੇ ਹੀ ਲੱਗੀ ਆ ਵੀ ਸਾਡੇ ਨਾਲ ਕੀ ਬਣਿਆ। ਸਾਰੇ ਕੰਮ ਨਾ ਬੜੇ ਚਾਵਾਂ ਰੀਝਾਂ ਨਾਲ ਕੀਤੇ ਸੀਗੇ।
ਚਲੋ ਮੰਮੀ, ਨਾ ਟੈਨਸ਼ਨ ਲਓ ਤੁਸੀਂ। ਨਹੀਂ ਕੰਮ ਨੂੰ ਜੀ ਕਰਦਾ ਨਾ ਤੇ ਨਾ ਕਰੋ ਕੰਮ। ਉੱਠ ਕੇ ਬਾਹਰ ਤੇ ਆਓ, ਸਾਰਿਆਂ ਨਾਲ ਗੱਲਾਂ ਬਾਤਾਂ ਕਰੋ। ਸਾਰੇ ਜਾਣੇ ਬਾਹਰ ਬੈਠੇ ਆ ਤੇ ਤੁਸੀਂ ਅੰਦਰ ਬੈਠੇ ਇਕੱਲੇ, ਏਦਾਂ ਨਾ ਕਰੋ, ਮੇਰੇ ਫਿਰ ਜੀ ਨੂੰ ਕੁਝ ਹੁੰਦਾ ਵਾ। ਮੈਨੂੰ ਤੇ ਬਸ ਤੁਹਾਡਾ ਹੀ ਸਹਾਰਾ ਵਾ ਨਾ।
ਕੋਈ ਗੱਲ ਨਹੀਂ, ਤੂੰ ਫਿਕਰ ਕਿਉਂ ਕਰਦੀ ਆ? ਮੈਂ ਬਾਹਰੇ ਹੀ ਆਉਣਾ, ਅੰਦਰ ਪਿਆ ਕਿੰਨੇ ਕੁ ਦਿਨ ਗੁਜ਼ਾਰਾ ਹੋਣਾ ਵਾ? ਉੱਠਣਾ ਹੀ ਪੈਣਾ ਵਾ ਪੁੱਤ, ਕੀ ਕਰਨਾ ਫਿਰ? ਕੋਈ ਗੱਲ ਨਹੀਂ, ਹੋਰ ਕਿਸੇ ਨੂੰ ਕਹਿੰਨੀ ਆ ਵੀ ਕਿਤੇ ਨਾ ਕਿਤੇ ਤੱਕ ਮਾਰੋ। ਇਸ ਤਰੀਕ ਤੇ ਨਾ ਠਾਕਾ ਲਾ ਕੇ ਦੱਸਣਾ ਇਹਨੂੰ ਵੀ ਲੈ ਕੁੜੀ ਮੰਗੀ ਗਈ ਆ।
ਮੰਮੀ, ਤੁਸੀਂ ਫੇਰ ਉਹ ਜਿੱਦ ਕਰੀ ਜਾਂਦੇ ਬਾਰ-ਬਾਰ। ਕੋਈ ਗੱਲ ਨਹੀਂ, ਰਿਸ਼ਤਾ ਹੋ ਜਾਊਗਾ।
ਪੁੱਤ, ਤੇਰੀ ਤੇ ਨਿਆਣੀ ਮੱਤ ਵਾ। ਜਿਨ੍ਹਾਂ ਨੂੰ ਕਿਹਾ ਵਾ ਹੁਣ ਉਹਨਾਂ ਨੂੰ ਕਿਹੜੇ ਮੂੰਹ ਨਾਲ ਕਹੀਏ ਵੀ ਨਾ ਆਇਓ, ਉਦਣ ਠਾਕਾ ਨਹੀਂ ਆ? ਅਗਲੇ ਕੀ ਕਹਿਣਗੇ ਵੀ ਸਾਡੇ ਨਾਲ ਹਾਸੋ ਹੰਨਾ ਕੀਤਾ ਇਹਨਾਂ ਨੇ।
ਕੋਈ ਗੱਲ ਨਹੀਂ ਮੰਮੀ, ਇੱਕ ਵਾਰੀ ਪਤਾ ਲੱਗ ਲੈਣ ਤੋਂ ਭਾਨੀ ਕਿੰਨੇ ਮਾਰੀ ਆ, ਰਹਿਣਾ ਉਹਦਾ ਵੀ ਨਹੀਂ ਕੱਖ।
ਹੈ ਉਹ ਗੱਲ ਤੇ ਮੈਂ ਕਹਿਣ ਡਈ ਆ, ਪਤਾ ਤੇ ਲੱਗੇ। ਵੇਖੀ ਸਹੀ, ਮੁੜ ਕੇ ਘਰ ਜਾ ਕੇ ਇਹਨਾਂ ਦਾ ਵਾਲ ਵਾਲ ਨਾ ਨਾ ਮੈਂ ਵੀ ਕੀਤਾ, ਮੈਨੂੰ ਵੀ ਰਮਨ ਕੌਣ ਕਹੂਗਾ।
ਚਲੋ ਤੁਸੀਂ ਆਹ ਕੰਮ ਛੱਡੋ ਤੇ ਆ ਜਾਓ ਬਾਹਰ ਚੱਲੀਏ।
ਚੱਲ ਜੇ ਤੂੰ ਜਿੱਦ ਕਰੀ ਜਾਣ ਡਈ ਆ ਤੇ ਚੱਲ ਮੈਂ ਆ ਗਈ ਓ।
ਆ ਜਾਓ ਹੁਣ, ਫੇਰ ਨਾ ਲੰਮੇ ਪੈ ਜਿਓ।
ਨਹੀਂ ਨਹੀਂ, ਮੈਂ ਆਉਂਦੀ ਆ। ਨਿਆਣੀ ਆ ਨਾ, ਇਹਨੂੰ ਕੀ ਪਤਾ। ਹੁਣ ਜਿੱਦਾਂ ਇਹਦੇ ਪੇਕਿਆਂ ਨੂੰ ਕਿਹਾ ਸੀ, ਅਗਲੇ ਕੀ ਸੋਚਣਗੇ ਕਿ ਜਵਾਬ ਹੋ ਗਿਆ ਵਾ, ਕਿੱਥੇ ਨੱਕ ਦੇਣਾ ਵਾ। ਬੜੀ ਸ਼ਰਮ ਵਾਲੀ ਗੱਲ ਵਾ ਇਹ।
ਰੁਪਿੰਦਰ ਪੁੱਤ, ਕੀ ਕੀਤਾ ਇਹ ਫੋਨ ਪੁੱਤ ਉਹਨਾਂ ਨੂੰ?
ਹਾਂਜੀ। ਨਹੀਂ ਡੈਡੀ, ਉਹਨਾਂ ਨੂੰ ਨੀ ਮੈਂ ਕੀਤਾ ਹੈਗਾ ਹਾਲੇ।
ਹਾਂ।
ਕੋਈ ਨਹੀਂ, ਕਰ ਲੈਨੇ ਆ।
ਤੈਨੂੰ ਪਤਾ ਵਾ ਤਰੀਕ ਵੀ ਪੁੱਤ ਲਾਗੇ ਆਈ ਜਾਣ ਡਈ ਆ, ਤੇ ਮੈਨੂੰ ਇਹ ਆ ਵੀ ਮੁੜ ਕੇ ਬੇਇੱਜ਼ਤੀ ਨਾ ਹੋਏ ਗੱਲ ਦੀ।
ਨਹੀਂ ਨਹੀਂ, ਕੋਈ ਨਹੀਂ, ਅੱਜ ਕਰਦੀ ਆ। ਹਾਲੇ ਟਾਈਮ ਜਿਹਾ ਨੀ ਲੱਗਾ ਕਰਨ ਦਾ। ਹੁਣ ਮੈਂ ਕਿਹਾ ਕੰਮ ਕੁਮ ਨਿਬੇੜ ਕੇ ਨਾ ਫਿਰ ਕੋਈ ਨਹੀਂ ਲਾ ਲੈਨੇ ਆ। ਤੇ ਤੁਸੀਂ ਫਿਕਰ ਨਾ ਕਰੋ, ਜਿਹੜੇ ਦਿਨ ਤੇ ਆਪਾਂ ਰੱਖਿਆ ਵਾ ਨਾ ਸਾਰਾ ਕੰਮ, ਉਦੋਂ ਤੇ ਹੋਊਗਾ। ਜੇ ਨਾ ਹੋਊਗਾ ਤੁਸੀਂ ਦੱਸਿਓ।
ਪੁੱਤ ਤੈਨੂੰ ਪਤਾ ਫਿਕਰ ਤੇ ਹੁੰਦਾ ਹੀ ਆ।
ਚਲੋ ਫਿਕਰ ਕਰਕੇ ਹੁਣ ਕੀ ਕਰਨਾ, ਹੁਣ ਜਿਹੜਾ ਕੰਮ ਹੋਣਾ ਸੀ ਉਹ ਤੇ ਹੋ ਗਿਆ ਵਾ। ਟੈਨਸ਼ਨ ਲਿਆ ਤਾਂ ਕੋਈ ਹੱਲ ਹੈ ਨਹੀਂ ਆ। ਕੋਈ ਗੱਲ ਨਹੀਂ ਆ, ਮੈਂ ਹੁਣੇ ਆਹ ਵਾਲਾ ਕੰਮ ਕਰਕੇ ਨਾ ਫਿਰ ਮੈਂ ਕਰਦੀ ਆ ਫੋਨ।
ਉਹ ਮੈਨੂੰ ਇਹ ਹੀ ਮੈਨੂੰ ਥੋੜਾ ਬਹੁਤਾ ਪਤਾ ਲੱਗ ਜਾਂਦਾ ਨਾ ਵੀ ਉਧਰੋਂ ਕੀ ਕਹਿੰਦੇ ਆ ਉਹ।
ਕੋਈ ਗੱਲ ਨਹੀਂ, ਉਹ ਤੁਹਾਨੂੰ ਪੁੱਛਿਆ ਪਤਾ ਲੱਗਣਾ ਨਾ। ਕੋਈ ਨਹੀਂ, ਪੁੱਛ ਲੈਨੇ ਆ ਉਹਨਾਂ ਨੂੰ ਤੇ ਕੋਈ ਨਾ ਕੋਈ ਜਵਾਬ ਤੇ ਦੇਣਗੇ ਹੀ।
ਓਏ ਆਹੋ।
ਆਹੋ, ਤੇ ਫਿਰ ਕੋਈ ਨੀ, ਜਿੱਦਾਂ ਵੀ ਹੋਊ ਮੈਂ ਦੱਸ ਦੂੰ ਤੁਹਾਨੂੰ।
ਚੱਲ ਏਦਾਂ ਕਰ ਲੈ ਮੇਰਾ ਪੁੱਤ।
ਆਹੋ, ਕੋਈ ਨਹੀਂ, ਮੈਂ ਦੱਸ ਦਿੰਨੀ ਆਂ।
ਠੀਕ ਆ।
ਚੱਲ ਏਦਾਂ ਕਰਾਂ, ਪਹਿਲਾਂ ਪੁੱਛ ਹੀ ਲਵਾਂ ਉਹਨਾਂ ਨੂੰ ਭਲਾ ਕੀ ਕਹਿੰਦੇ ਆ। ਕਰਦੀ ਆ ਫੋਨ ਭਲਾ।
ਲਾਵਾਂ ਭਲਾ ਫੋਨ, ਪੁੱਛੇ ਪਤਾ ਲੱਗਣਾ ਵੀ ਹੁਣ ਘਰ ਵੀ ਹੈਗੇ ਆ ਕਿ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ, ਹੋਰ ਕੀ ਹਾਲ ਚਾਲ ਆ? ਵਧੀਆ ਵਧੀਆ, ਤੁਸੀਂ ਦੱਸੋ ਆਪਣਾ। ਬਸ ਠੀਕ ਠੀਕ ਆ, ਏਦਾਂ ਹੀ ਯਾਦ ਕੀਤਾ, ਹੋਰ ਕਿੱਦਾਂ ਤੁਸੀਂ ਤੇ ਮੈਂ ਕਰਨਾ ਨਹੀਂ ਫੋਨ। ਆਹੋ ਬਸ ਏਦਾਂ ਹੀ ਨਾ, ਕੰਮ ਹੀ ਨਿੱਕਾ ਜਿਹਾ। ਹੋਰ ਤੁਸੀਂ ਸੁਣਾਓ, ਠੀਕ ਠਾਕ ਘਰ? ਅੱਛਾ ਅੱਛਾ। ਕੰਮ ਪਤਾ ਨਾ ਇਹ ਹੀ ਮੇਰੀ ਆ ਨਨਾਣ ਤੇ ਉਹਨੂੰ ਕਰਾਉਣਾ ਵਾ ਰਿਸ਼ਤਾ, ਤੇ ਲੱਭੋ ਹਾਂ ਜੇ ਕੋਈ ਹੱਥ 'ਚ ਹੈਗਾ ਵਾ ਤੇ। ਮੈਂ ਸੁਣਿਆ ਤੁਸੀਂ ਬਥੇਰੇ ਰਿਸ਼ਤੇ ਕਰਵਾਏ ਆ ਅੱਗੇ ਵੀ, ਇੱਕ ਹੋਰ ਕਰਾ ਦਿਓ। ਠੀਕ ਠੀਕ ਆ। ਨਹੀਂ ਨਹੀਂ, ਹਿਸਾਬ ਕਿਤਾਬ ਏਦਾਂ ਦਾ ਹੀ ਵੀ ਥੋੜਾ ਜਿਹਾ ਨੋਰਮਲ ਜਿਹਾ ਹੀ, ਬਹੁਤੇ ਤਗੜੇ ਲੱਭਣ ਦੀ ਨੀ ਲੋੜ। ਆਹੋ। ਕਿੰਨੀ ਕੁ ਪੈਲੀ? ਅੱਛਾ ਅੱਛਾ, ਠੇਕੇ ਤੇ ਆ। ਆਹੋ ਤੇ ਚੱਲ ਕੋਈ ਗੱਲ ਨਹੀਂ ਆ, ਠੇਕੇ ਠੂਕੇ ਤੇ ਲਈ ਆ ਤੇ ਫਿਰ ਕੀ ਆ, ਚੱਲ ਜਾਣਾ ਵਾ। ਘਰ ਕੋਈ ਗੱਲ ਨਹੀਂ, ਫਿਰ ਕੀ ਕੱਚਾ ਵਾ ਤੇ ਆਪੇ ਬਣਦਾ ਰਹਿੰਦਾ ਹੁੰਦਾ ਵਾ ਮੁੜ ਕੇ, ਕੋਈ ਗੱਲ ਨਹੀਂ ਆ। ਉਹ ਨਾਲੇ ਨਾ ਇੰਨੀਆਂ ਵੱਡੀਆਂ ਛਾਲਾਂ ਮਾਰਨ ਦੀ ਲੋੜ ਨਹੀਂ ਆ, ਆਪਾਂ ਹਿਸਾਬ ਦਾ ਹੀ ਕਰਨਾ ਵਾ। ਆਹੋ। ਅੱਛਾ, ਤੁਹਾਡੇ ਲਾਗੇ ਹੀ ਆ। ਠੀਕ ਠੀਕ ਆ, ਕੋਈ ਗੱਲ ਨਹੀਂ ਆ, ਕਰਾ ਦਿਓ ਤੁਸੀਂ ਤੇ ਫਿਰ ਮੈਂ ਦੱਸ ਦਿੰਦੀ ਆ ਘਰਦਿਆਂ ਨੂੰ ਵੀ। ਚੱਲ ਮੁੰਡਾ ਖਾਂਦਾ ਪੀਂਦਾ ਨਾ ਕੁਛ ਵੀ ਹੋਵੇ, ਹੋਰ ਚੱਲ ਕੋਈ ਗੱਲ ਨਹੀਂ ਆ। ਆਹੋ। ਉਹ ਇਹ ਵੀ ਬਥੇਰੀ ਔਂਤਰੀ ਆ ਗੜੀ, ਇਹ ਕਿਹੜੀ ਘੱਟ ਵਾ, ਬੜੀ ਚਲਾਕ ਵਾ ਇਹ ਵੀ, ਮਾਂ ਨੇ ਬਥੇਰੀ ਸਿਖਾਈ ਆ। ਉਹ ਦੀਦੀ ਤੁਹਾਨੂੰ ਕੀ ਪਤਾ ਵਾ ਮੈਂ ਕਿੱਦਾਂ ਟਾਈਮ ਇੱਥੇ ਕੱਢਦੀ ਆ ਤੇ ਕਿੱਦਾਂ ਨਹੀਂ, ਉਹ ਤੇ ਮੈਨੂੰ ਹੀ ਪਤਾ ਵਾ ਨਾ ਦੀਦੀ ਜਿੱਦਾਂ ਮੈਂ ਟਾਈਮ ਕੱਢਣ ਦੀ ਆ। ਬਾਕੀ ਇੱਕ ਗੱਲ ਨਾ ਵਿੱਚ ਹੋਰ ਵਾ, ਜਿਹੜੀ ਆ ਸਤਾਈ ਤਰੀਕ ਆਉਣੀ ਆ ਨਾ ਹੁਣ, ਇਸੇ ਤਰੀਕ ਤੇ ਆਪਾਂ ਠਾਕਾ ਕਰਨਾ ਵਾ। ਤੇ ਤੁਸੀਂ ਮੈਨੂੰ ਜਿੰਨੀ ਵੀ ਜਲਦੀ ਹੋ ਸਕਦਾ ਵਾ ਨਾ ਛੇਤੀ ਛੇਤੀ ਦੱਸੋ ਵੀ ਉਹ ਮੁੰਡੇ ਵਾਲੇ ਕੀ ਕਹਿੰਦੇ ਆ। ਵਿੱਚ ਤੁਸੀਂ ਪੈ ਕੇ ਕਰਵਾ ਦਿਓ ਹਾਂ ਕਿ ਉਹ ਹਾਂ ਵੀ ਕੁੜੀ ਬੜੀ ਸੌਖੀ ਆ, ਇਹ ਆ ਕਿ ਸਾਰਾ ਕੁਝ ਮਿਲਣਾ ਵਾ, ਕਿਸੇ ਗੱਲ ਦੀ ਕਮੀ ਨਹੀਂ ਰਹਿਣੀ। ਦੇਣਾ ਇਹਨਾਂ ਨੇ ਬਥੇਰਾ ਕੁਝ ਵਾ, ਸੋਨਾ ਸੋਨਾ ਬਥੇਰਾ ਪਾਉਣਾ ਵਾ ਇਹਨਾਂ ਨੇ। ਹਾਲੇ ਇਹ ਆ ਕਿ ਠਾਕੇ ਵਾਸਤੇ ਹੀ। ਆਹੋ ਵਿਆਹ ਵਾਸਤੇ ਤੇ ਫੇਰ ਵੱਖਰਾ, ਘਰ ਕੋਈ ਗੱਲ ਨਹੀਂ ਆ, ਫਿਰ ਕੀ ਕੱਚਾ ਵਾ ਤੇ ਕੁਛ ਨਹੀਂ ਹੋਣ ਲੱਗਾ। ਤੇ ਬਾਕੀ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਆ ਨਾ, ਉਹ ਹੁਣ ਮੈਨੂੰ ਛੇਤੀ ਛੇਤੀ ਜਵਾਬ ਦਿਓ ਵੀ ਕੀ ਉਹ ਆਂਦੇ ਮੁੰਡੇ ਵਾਲੇ ਤੇ ਕੀ ਨਹੀਂ। ਦੱਸਿਓ ਫਿਰ ਮੈਨੂੰ ਫੋਨ ਕਰਕੇ। ਚੰਗਾ।
ਚੱਲ ਆਹ ਚੰਗਾ ਹੋਇਆ ਹਿਸਾਬ ਜਿਹਦਾ ਹੀ ਮਿਲ ਗਿਆ। ਚਾਹੀਦਾ ਵੀ ਇਦਾਂ ਦਾ ਹੀ ਇਹਨੂੰ। ਇਹ ਨਾ ਛਾਲਾਂ ਹੀ ਬੜੀਆਂ ਮਾਰਦੇ ਸੀ, ਅਸੀਂ ਤਾਂ ਕੁੜੀ ਇੰਨੇ ਸੌਖੇ ਘਰ ਵਿਆਹੁਣੀ ਆ, ਅਸੀਂ ਤੇ ਏਦਾਂ ਕਰਨਾ ਵਾ। ਹੁਣ ਪਤਾ ਲੱਗਾ ਨਾ, ਕਿਤੇ ਨਾ ਕਿਤੇ ਤਾਂ ਬੰਦਾ ਪਿਛਾਂਹ ਮੁੜਦਾ ਹੀ ਆ। ਹੁਣ ਤਰਲੇ ਮਾਰਦੇ ਫਿਰਦੇ ਆ ਵੀ ਹੋ ਜਾਵੇ, ਸਾਡਾ ਸਾਡਾ ਨੱਕ ਵੀ ਨਹੀਂ ਰਹਿਣਾ ਹੁਣ।
ਰੁਪਿੰਦਰ, ਧੁੱਪ ਗਏ ਕੱਪੜੇ?
ਹਾਂਜੀ, ਬਸ ਨਿਬੜ ਗਿਆ ਕੰਮ, ਹੁਣ ਮੈਂ ਮਸ਼ੀਨ ਮਾੜੀ ਧੋ ਕੇ ਤੇ ਰੱਖਦਾ।
ਅੱਛਾ ਅੱਛਾ, ਚੱਲ ਚੰਗਾ ਟਾਈਮ ਨਾਲ ਧੁੱਪ ਗਏ, ਸੁੱਕ ਜਾਣਗੇ।
ਆਹੋ, ਤੇ ਉਹ ਮੈਂ ਤੁਹਾਨੂੰ ਕਹਿਣਾ ਸੀ ਵੀ ਉਹ ਫੋਨ ਕੀਤਾ ਸੀ ਮੈਂ ਵਿਚੋਲਨ ਨੂੰ, ਉਹ ਕਹਿੰਦੀ ਆ ਵੀ ਕੋਈ ਗੱਲ ਨਹੀਂ ਆ, ਉਨੀ ਤਰੀਕ ਤੇ ਹੀ ਆਪਾਂ ਸਾਰਾ ਕੰਮ ਕਾਰ ਕਰ ਦਾਂਗੇ। ਤੇ ਇਹ ਆ ਵੀ ਦਸ ਕੁ ਕਿੱਲੇ ਓਦਾਂ ਮੁੰਡੇ ਨੂੰ ਆਉਂਦੇ ਆ ਪੈਲੀ ਦੇ, ਠੀਕ ਆ ਨਾ, ਤੇ ਘਰ ਬਾਰ ਵੀ ਠੀਕ ਵਾ ਓਦਾਂ, ਇਹ ਕਿ ਬਹੁਤਾ ਤਗੜਾ ਨਹੀਂ ਹੈਗਾ, ਇਹ ਆ ਵੀ ਘਰ ਬਾਰ ਵਧੀਆ ਬਣਿਆ ਵਾ ਓਦਾਂ। ਤੇ ਬਾਕੀ ਇਹ ਆ ਵੀ ਮੁੰਡੇ ਦੀ ਖਾਣ ਪੀਣ ਦੀ ਗਰੰਟੀ ਆ, ਖਾਂਦਾ ਪੀਂਦਾ ਕੁਝ ਨਹੀਂ ਹੈਗਾ। ਇਹ ਆ ਕਿ ਮੰਮੀ ਘਰ ਬਾਰ ਵੀ ਬੜਾ ਵਧੀਆ ਬਣਿਆ ਵਾ, ਤੇ ਜੇ ਨਾ ਹੋਊ ਨਾ ਤੇ ਤੁਸੀਂ ਜਾ ਕੇ ਤੇ ਵੇਖ ਲਿਓ।
ਚੱਲ ਰੁਪਿੰਦਰ, ਜੇ ਤੂੰ ਦੱਸਣ ਡਈ ਆ ਤੇ ਚੰਗਾ ਹੀ ਹੋਊਗਾ। ਅਸੀਂ ਘੜੀ ਘੜੀ ਜਾ ਕੇ ਕੀ ਵੇਖਣਾ ਵਾ, ਘਰਾਂ ਵਰਗੇ ਘਰ ਹੋਣਗੇ, ਸਾਡੇ ਵਰਗਾ ਤੇ ਬਣਿਆ ਹੀ ਹੋਊਗਾ। ਤੇ ਨਾਲੇ ਤੂੰ ਦੱਸਣ ਡਈ ਆ ਵੀ ਦਸ ਕਿੱਲੇ ਜ਼ਮੀਨ ਦੇ ਵੀ ਹੈਗੇ ਆ, ਮੁੰਡਾ ਖਾਂਦਾ ਪੀਂਦਾ ਕੁਛ ਨੀਗਾ, ਤੇ ਇਹੋ ਕੁਝ ਧੀਏ ਲੱਭੀਦਾ ਵਾ। ਪੈਲੀ ਦਸ ਕਿੱਲੇ ਆ, ਮੁੰਡਾ ਕੁਝ ਖਾਂਦਾ ਪੀਂਦਾ ਨੀਗਾ, ਗਾੜੀ ਹੋਰ ਬਣਾ ਲੂਗਾ। ਤੇ ਭਾਵੇਂ ਵੀਹ ਕਿੱਲੇ ਲੱਭ ਲੋ, ਜੇ ਮੁੰਡਾ ਨਸ਼ੇ ਪੱਤੇ ਵਾਲਾ ਹੋਵੇ ਨਾ, ਉਹ ਵੀਹ ਕਿੱਲੇ ਵੀ ਗਾੜੀ ਖਲੋਂਦੇ ਨੀਗੇ, ਉਹ ਵੀ ਡਾ ਦਿੰਦਾ ਵਾ।
ਉਹੋ ਤੇ ਮੰਮੀ ਮੈਂ ਤੁਹਾਨੂੰ ਕਹਿਣ ਦੀ ਆ ਵੀ ਪੈਲੀ ਉਹਨੂੰ ਦਸ ਕੁ ਕਿੱਲੇ ਆਉਂਦੀ ਆ, ਠੀਕ ਆ ਨਾ, ਤੇ ਬਾਕੀ ਤੁਸੀਂ ਵੇਖ ਲਓ ਜਿੱਦਾਂ ਵੀ ਹੁਣ ਗੜੀ ਕਰਨੀ ਆ, ਡੈਡੀ ਨੂੰ ਦੱਸ ਦਿਓ ਸਾਰੀ ਸਲਾਹ ਕਰਕੇ, ਤੇ ਉਸੇ ਤਰੀਕ ਤੇ ਫਿਰ ਕੋਈ ਨਹੀਂ ਆਪਾਂ ਕਰ ਲਾਂਗੇ। ਤੇ ਨਾ ਹੋਊ ਨਾ ਤੇ ਮੈਂ ਜਾ ਕੇ ਆਉਂਗੀ ਇੱਕ ਵਾਰ ਉਹਦੇ ਕੋਲ।
ਆਹੋ, ਤੂੰ ਆਪ ਜਾ ਕੇ ਆ, ਫੋਨ ਤੇ ਗੱਲ ਹੋਰ ਹੁੰਦੀ ਆ ਤੇ ਗਿਆਂ ਗੱਲ ਹੋਰ ਹੁੰਦੀ ਆ।
ਆਹੋ, ਕੋਈ ਗੱਲ ਨਹੀਂ ਆ, ਵੇਹਨੀ ਆ ਜੇ ਟਾਈਮ ਲੱਗਾ ਕੱਲ ਨੂੰ ਜਾਵਾਂਗੇ, ਅੱਜ ਤੇ ਨੀਗਾ ਹੁਣ ਜਾਇਆ ਜਾਣਾ ਕਿਉਂਕਿ ਫੋਨ ਤੇ ਗੱਲ ਕੀਤੀ ਆ, ਤੇ ਕੱਲ ਨੂੰ ਚੱਲ ਜਾਂਗੇ।
ਚੱਲ ਕੋਈ ਨੀ, ਸਵੇਰੇ ਜਾ ਕੇ ਨਾ ਧੀਏ ਬਹਿ ਕੇ ਗੱਲ ਕਰੀਂ ਸਾਰੀ, ਤੈਨੂੰ ਵੀ ਪਤਾ ਵਾ ਵੀ ਸਾਡਾ ਪਰਿਵਾਰ ਕਿੱਦਾਂ ਵਾ ਤੇ ਗਾੜੀ ਵੀ ਓਦਾਂ ਦਾ ਹੀ ਚਾਹੀਦਾ ਵਾ।
ਆਹੋ
ਤੇ ਉਹ ਕੀ ਤੇਰੀ ਰਿਸ਼ਤੇਦਾਰ ਵਾ ਕੋਈ?
ਆਹੋ, ਨਹੀਂ ਕੋਈ ਨੀ। ਆਹੋ, ਮਾਮੇ ਦੀ ਕੁੜੀ ਆ ਗਾੜੀ।
ਅੱਛਾ ਅੱਛਾ,
ਉਦੋਂ ਉਹਨੇ ਅੱਗੇ ਵੀ ਬਥੇਰੇ ਰਿਸ਼ਤੇ ਰੁਸ਼ਤੇ ਕਰਾਏ ਆ ਓਦਾਂ, ਤੇ ਮੈਂ ਚਲ ਉਹਨੂੰ ਪੁੱਛ ਲੈਨੇ ਆ।
ਚੱਲ ਕੋਈ ਨੀ, ਮਾਮੇ ਦੀ ਕੁੜੀ ਨੇ ਮਾੜੀ ਦੱਸ ਥੋੜਾ ਪਾਉਣੀ ਆ, ਉਹਨੇ ਚੰਗਾ ਹੀ ਕਰਾਉਣਾ ਵੀ ਰੁਪਿੰਦਰ ਦੀ ਨਨਾਣ ਵਾ।
ਆਹੋ, ਬਾਕੀ ਚ ਚਲੋ ਮੰਮੀ ਕਰਮਾਂ ਦੀ ਗੱਲ ਵਾ, ਕਰਮਾਂ ਦਾ ਹਿਸਾਬ ਕਿਤਾਬ ਉਹ ਹੋਊਗਾ। ਇੱਕ ਵਿਚਾਰੇ ਦੇ ਨਾਲ ਜੇ ਪਹਿਲਾਂ ਵੀ ਏਦਾਂ ਹੋਇਆ ਵਾ, ਚੱਲ ਹੁਣ ਗਾਂਹ ਹੀ ਨਾ ਹੋਵੇ ਤੇ ਚੰਗਾ ਚੰਗਾ ਸਾਰਾ ਕੰਮ ਹੋ ਜੇ ਹਨਾ।
ਇਹੋ ਹੀ ਤੇ ਫਿਕਰ ਲੱਗਾ ਰੁਪਿੰਦਰ ਮੈਨੂੰ ਵੀ ਆਹ ਕੀ ਬਣ ਗਿਆ।
ਆਹੋ
ਚੱਲ ਕੋਈ ਗੱਲ ਨੀ, ਕੱਲ ਨੂੰ ਜਾ ਕੇ ਨਾ ਤੇ ਹੋ ਆਇਓ।
ਆ ਕੋਈ ਨੀ, ਚੱਲ ਜਾਂਗੇ ਸਵੇਰੇ ਤੇ ਹੋਵਾਂਗੇ ਜਾ ਕੇ।
ਚੱਲ ਠੀਕ ਆ।
ਆਹ ਚੱਲ ਇੰਨੀ ਕੁ ਕੰਮ ਤੇ ਨਾ ਬਣ ਗਿਆ ਵਾ, ਹੁਣ ਗਾੜੀ ਕਿਹੜਾ ਰਹਿ ਗਿਆ ਵਾ। ਬਸ ਸਵੇਰੇ ਜਾ ਕੇ ਨਾ ਮੈਂ ਤੇ ਹਾਂ ਕਰ ਆਉਣੀ ਆ, ਜਿਹੜੀ ਵੀ ਗੱਲਬਾਤ ਹੋਊਗੀ ਤੇ ਫਿਰ ਉਸੇ ਤਰੀਕ ਤੇ ਆਪਾਂ ਠੱਕਾ ਕਰ ਦੇਣਾ ਵਾ ਤੇ ਮਗਰੇ ਮੁੜ ਕੇ ਵਿਆਹ ਕਰ ਦਾਂਗੇ।
ਮੰਮੀ ਠੀਕ ਜੇ?
ਠੀਕ ਵਾ।
ਆ ਮੈਂ ਲੈਣ ਤੇ ਕੱਪੜੇ, ਆ ਵੇਖੋ, ਆ ਲਿਆਂਦੀ ਪੈਂਟ ਤੇ ਆ ਕਮੀਜ਼ ਤੇ ਪੱਗ ਮੈਂ ਇੱਕੋ ਰੰਗ ਦੀ ਲੈਂਦੀ ਫਿਰ। ਆ ਵੇਖੋ, ਵਧੀਆ ਬਣਾ ਮੰਮੀ?
ਵਧੀਆ ਵਾ, ਪਾ ਲਾ ਲਿਫਾਫੇ 'ਚ।
ਉਹ ਲਿਫਾਫੇ 'ਚ ਵੀ ਪਾ ਲੈਣਾ, ਮਹਿੰਗਾਈ ਬੜੀ ਆ, ਇੰਨੀ ਕੁ ਚੀਜ਼ ਪੰਜ ਹਜ਼ਾਰ ਦੀ ਆਈ ਜੀ।
ਚੱਲ ਕੋਈ ਗੱਲ ਨਹੀਂ, ਹੁਣ ਚੀਜ਼ ਤੇ ਲੈਣੀ ਸੀ ਫਿਰ।
ਮੰਮੀ ਤੁਸੀਂ ਬੜੇ ਚੁੱਪ ਚੁੱਪ ਲੱਗਣ ਡੇ ਜੇ, ਕੀ ਗੱਲ, ਕੱਪੜੇ ਪਸੰਦ ਨਹੀਂ ਆਏ?
ਕੱਪੜੇ ਤਾਂ ਪਸੰਦ ਆਏ ਆ। ਤੂੰ ਕੱਲ ਸ਼ਾਮਾਂ ਦਾ ਗਿਆ ਵਾਂ ਕੱਪੜੇ ਲੈਣ ਤੇ ਕਿੱਥੇ ਰਿਹਾ ਵਾਂ ਰਾਤ? ਤੈਨੂੰ ਨਹੀਂ ਪਤਾ ਵੀ ਘਰ ਵੀ ਜਾਵਾਂ ਆਪਣੇ?
ਮੰਮੀ ਤੁਹਾਨੂੰ ਪਤਾ ਵਾ, ਸ਼ਾਮੀ ਤੇ ਮੈਂ ਘਰੋਂ ਗਿਆ, ਹਨੇਰਾ ਹੋ ਗਿਆ ਹੁੰਦੇ ਹੁੰਦੇ। ਉਹ ਮੁੰਡਾ ਮੈਨੂੰ ਕਹਿੰਦਾ ਹੁਣ ਘਰ ਨਹੀਂ ਜਾਣ ਦੇਣਾ, ਨਾਲੇ ਉਹਦੇ ਘਰ ਦੇ ਵੀ ਕਹਿਣ ਡੇ ਸੀ, ਕਹਿੰਦੇ ਹਨੇਰਾ ਬਹੁਤ ਹੋ ਗਿਆ, ਤੂੰ ਰਹਿਣ ਦੇ, ਅੱਜ ਇੱਥੇ ਸੌਂ ਜਾ। ਨਾਲੇ ਮੈਨੂੰ ਫਿਰ ਦੱਸਣ ਦਾ ਵੀ ਚੇਤਾ ਭੁੱਲ ਗਿਆ।
ਆਹ ਦੱਸਿਆ ਨਾ ਕਰੋ, ਘਰ ਕਿਹੜਾ ਕਿਸੇ ਨੂੰ ਫਿਕਰ ਵਾ ਤੁਹਾਡਾ?
ਉਹ ਮੈਂ ਪਾਪਾ ਨੂੰ ਕੀਤਾ ਹੀ ਫੋਨ ਤੇ ਪਾਪਾ ਦਾ ਫੋਨ ਨਹੀਂ ਲੱਗਣ ਡਿਆ।
ਤੇ ਪਾਪਾ ਦਾ ਨਹੀਂ ਲੱਗਣ ਡਿਆ, ਲਵਲੀ ਦਾ ਫੋਨ ਹੈਗਾ ਸੀਗਾ, ਸੰਦੀਪ ਦਾ ਫੋਨ ਹੈਗਾ ਸੀ।
ਤੁਹਾਨੂੰ ਪਤਾ ਵਾ ਲਵਲੀ ਭਾਈ ਨੂੰ ਤਾਂ ਮੈਂ ਉਹਦਾ ਫੋਨ ਘੱਟ ਕਰਤਾ ਵਾ।
ਰੱਖ ਲਾ ਕੱਪੜੇ, ਉਹ ਰਿਸ਼ਤੇ ਤੋਂ ਨਾ ਹੋ ਗਈ ਆ।
ਮੰਮੀ ਨਾ ਹੋ ਗਈ ਆ? ਇਹ ਕੀ ਕਹਿਣ ਡੇ ਤੁਸੀਂ, ਹੋਸ਼ ਵੀ ਜੇ?
ਮੈਂ ਜੋ ਵੀ ਕਹਿਣ ਡਈ ਆ ਨਾ, ਸੱਚ ਹੀ ਕਹਿਣ ਡਈ ਆ। ਮੈਂ ਹੋਸ਼ ਵਿੱਚ ਹੀ ਆ। ਪਤਾ ਨਹੀਂ ਕਿਹਦਾ ਬੇੜਾ ਗਰਕ ਗਿਆ ਜਿਹੜਾ ਜਾ ਕੇ ਨਾ ਤੇ ਕਹਿ ਆ ਵੀ ਕੁੜੀ ਨਾ ਸ਼ਦੈਣ ਵਾ। ਮੈਂ ਤਾਂ ਨਹੀਂ, ਮੈਨੂੰ ਪਤਾ ਲੱਗ ਜੇ ਇੱਕ ਵਾਰ, ਫੇਰ ਨਹੀਂ ਉਹਨੂੰ ਮੈਂ ਛੱਡਦੀ ਵੀ ਕਿਹੜਾ ਪਹੁੰਚਿਆ ਉੱਥੇ ਤੱਕ।
ਚਲੋ ਮੰਮੀ ਟੈਨਸ਼ਨ ਨਾ ਲਓ, ਤੁਹਾਨੂੰ ਵੀ ਪਤਾ ਵਾ ਜੋ ਮਾਲਕ ਕਰਦਾ ਚੰਗਾ ਹੀ ਕਰਦਾ ਵਾ, ਕੀ ਪਤਾ ਉਹ ਰਿਸ਼ਤੇ ਨਾਲੋਂ ਵਧੀਆ ਰਿਸ਼ਤਾ ਹੀ ਨਹੀਂ ਮਿਲ ਜਾਣਾ।
ਹੈ ਤੇ ਤੇਰੀ ਗੱਲ ਠੀਕ ਵਾ, ਪਰ ਟੈਨਸ਼ਨ ਤੇ ਹੁੰਦੀ ਆ ਨਾ, ਲੋਕ ਕੀ ਕਹਿਣਗੇ, ਤੈਨੂੰ ਪਤਾ ਤੇ ਹੈਗਾ।
ਉਹ ਮੰਮੀ ਲੋਕਾਂ ਦੀ ਨਹੀਂ ਟੈਨਸ਼ਨ ਲਈਦੀ ਹੁੰਦੀ।
ਪੁੱਤ ਸਾਡਾ ਪਿੰਡ ਤੇ ਇਦਾਂ ਦਾ ਵਾ, ਘਰ ਆਣ ਕੇ ਕਹਿਣਾ ਕਿ ਰਿਸ਼ਤਾ ਕਰਨ ਡਏ ਸੀ ਕੁੜੀ ਦਾ, ਕੀ ਗੱਲ ਹੋਈ ਆ, ਜਵਾਬ ਕਿਉਂ ਹੋ ਗਿਆ? ਉੱਥੇ ਕੀ ਜਵਾਬ ਦੇਣਾ ਈ ਓ? ਤੂੰ ਵੀ ਸਿਆਣਾ ਵਾ, ਸ਼ਰਮ ਆਉਂਦੀ ਆ ਮੈਨੂੰ ਤੇ।
ਕੋਈ ਗੱਲ ਨਹੀਂ, ਲੋਕਾਂ ਦੇ ਕਿਹੜੇ ਰਿਸ਼ਤਿਆਂ 'ਚ ਭਾਨੀ ਨਹੀਂ ਵੱਜਦੀ।
ਤੇ ਲਾਗੋ ਸ਼ਾਗੋਂ ਕਿਸੇ ਦਾ ਬੇੜਾ ਗਰਕਿਆ ਹੋਣਾ ਵਾ।
ਮੰਮੀ ਤੁਸੀਂ ਐਵੇਂ ਟੈਨਸ਼ਨ ਨਾ ਲਓ, ਨਾਲੇ ਸੰਦੀਪ ਦੀਦੀ 'ਚ ਕਿਹੜੀ ਕੋਈ ਕਮੀ ਹੈਗੀ ਆ, ਆਪੇ ਰਿਸ਼ਤਾ ਹੋ ਜਾਊਗਾ।
ਚੱਲ ਕੋਈ ਗੱਲ ਨਹੀਂ, ਉਹ ਤੇ ਹੋ ਹੀ ਜਾਣਾ ਵਾ ਪੁੱਤ। ਆ ਪਾ ਕੱਪੜੇ ਤੇ ਰੱਖ ਉੱਥੇ, ਖਾਣਾ ਪੀਣਾ ਕੁਛ ਕਿ ਨਹੀਂ?
ਉਹ ਨਹੀਂ ਨਹੀਂ ਮੰਮੀ, ਮੈਨੂੰ ਕੱਪੜੇ ਦਿਓ, ਮੈਂ ਪਹਿਲਾਂ ਨਹਾ ਕੇ ਆਵਾਂ।
ਚੱਲ ਠੀਕ ਆ, ਦਿੰਨੀ ਆ ਕੱਪੜੇ ਆ ਪਾ ਲਾ।
ਹਾਂ ਤਾਂ ਆਹ ਕੱਪੜੇ ਮੈਂ ਸਾਂਭ ਕੇ ਰੱਖ ਲੈਣਾ, ਕੋਈ ਗੱਲ ਨਹੀਂ।
ਰੱਖ ਲਾ, ਕੋਈ ਗੱਲ ਨਹੀਂ। ਪੱਗ ਪੁੱਗ ਤਾਂ ਸਵਾ ਹੀ ਲਿਆਇਆ ਹਾਂ, ਚੱਲ।
ਹੁਣ ਮੰਮੀ ਕੀ ਪਤਾ ਸੀ ਪਿਆ ਕੁੱਖ ਹੋ ਜਾਣਾ ਵਾ।
ਕੋਈ ਗੱਲ ਨਹੀਂ, ਪਾਉਣੇ ਹੀ ਆ, ਹੋਰ ਕਿਤੇ ਕਰਨਾ ਹੀ ਆ, ਏਦਾਂ ਥੋੜਾ ਰਹਿਣਾ।
ਏਦਾਂ ਕਰਦਾ, ਏਦਾਂ ਅਲਮਾਰੀ 'ਚ ਰੱਖ ਹੁੰਦਾ ਵਾ।
ਚੱਲ ਏਦਾਂ ਹੀ ਰੱਖ ਲਾ।
ਆਹੋ।
ਨਿਆਣਿਆਂ ਨੂੰ ਨੀ ਨਾ ਪਤਾ, ਇਹ ਕੋਈ ਨੀ ਲੋਕਾਂ ਦੇ ਰਿਸ਼ਤੇ 'ਚ ਭਾਨੀ ਨਹੀਂ ਵੱਜਦੀ, ਭਾਨੀ ਤੇ ਵੱਜਦੀ ਆ। ਮੈਨੂੰ ਪਤਾ ਨਾ, ਚਾਚੀਆਂ ਤਾਈਆਂ ਨੂੰ ਪਤਾ ਲੱਗ ਗਿਆ, ਉਹਨਾਂ ਉਸੇ ਵੇਲੇ ਆ ਟਪਕਣਾ ਵਾ, ਕੀ ਗੱਲ ਹੋਈ ਸੀ, ਫਲਾਣੀ ਰਿਸ਼ਤਾ ਕਰਾਉਂਦੀ ਸੀ, ਕੀਤਾ ਕਿਉਂ ਨੀ ਗਾ? ਕਿਉਂਕਿ ਉਹ ਤਾਂ ਲੂਰ ਲੂਰ ਫਿਰਦੀ ਆ ਸਾਰੇ ਘਰਾਂ ਦੇ ਵਿੱਚ, ਉਹਨੇ ਤਾਂ ਸਾਰੇ ਦੱਸਣਾ ਵਾ। ਤੈਨੂੰ ਕੀ ਪਤਾ, ਤੂੰ ਨਿਆਣਾ ਵਾ।
ਉਹ ਮਾਤਾ, ਤੇਰਾ ਨਾ ਦਿਮਾਗ ਖਰਾਬ ਹੋ ਗਿਆ, ਮੈਂ ਲਾਇਆ ਉਹਦਾ ਹਿਸਾਬ।
ਹਾਏ ਹਾਏ, ਕਿਹੜੀ ਗੱਲ ਵਾ ਦੱਸ ਮੈਨੂੰ, ਮੇਰੇ ਦਿਮਾਗ ਨੂੰ ਕੀ ਹੋ ਗਿਆ ਵਾ?
ਮੇਰੀ ਗੱਲ ਸੁਣ, ਜੇ ਨਿੱਕੇ ਨੇ ਕੱਪੜੇ ਲਿਆਈ ਜਾਂਦੇ ਆ ਤੇ ਤੈਨੂੰ ਕੀ ਲੋੜ ਸੀ ਉਹਨੂੰ ਦੱਸਣ ਦੀ ਕਿ ਰਿਸ਼ਤਾ ਟੁੱਟ ਗਿਆ ਵਾ? ਉਹਦੇ ਮੂੰਹ 'ਚ ਅੱਗੇ ਗੱਲ ਰਹਿੰਦੀ ਹੁੰਦੀ ਆ।
ਤੇ ਪੁੱਤ ਮੈਂ ਨਾ ਦੱਸਦੀ ਤਾਂ ਪਤਾ ਤਾਂ ਉਹਨੂੰ ਲੱਗ ਹੀ ਜਾਣਾ ਸੀ।
ਉਹ ਲੱਗ ਜਾਂਦਾ ਹਾਂ ਬਾਅਦ ਚ ਜੇ ਲੱਗਣਾ ਸੀ ਤੇ। ਹੋਰ ਚੌਵਾਂ ਦਿਨਾਂ ਨੂੰ ਅਸੀਂ ਵਿਆਹ ਕੇ ਉਹ ਮਾਰਨੀ ਆ ਕੁੜੀ, ਕਿੱਥੋਂ ਪਤਾ ਲੱਗ ਜਾਣਾ ਸੀ ਉਹਨੂੰ?
ਵੀ ਇਹੋ ਜਿਹੀ ਗੱਲ ਜਿਹੜੀ ਆ ਨਾ, ਲੋਕੀ ਪਹਿਲਾਂ ਡੰਦੇ ਆ। ਤੂੰ ਕਿਹੜੇ ਸਮੇਂ ਦੀ ਗੱਲ ਕਰਦਾ?
ਤੁਸੀਂ ਡਾਈ ਜਾਣ ਡੇ ਜੇ, ਲੋਕਾਂ ਨੇ ਕੀ ਡਾਉਣੀ ਆ, ਕਿਸੇ ਨੂੰ ਨੀ ਗਾ ਪਤਾ ਜੇ। ਮੈਂ ਰੋਜ਼ ਬਾਹਰ ਅੰਦਰ ਹੀ ਰਹਿਣਾ।
ਤੂੰ ਕਹਿੰਦਾ ਕਿਸੇ ਨੂੰ ਨੀ ਪਤਾ, ਉਹ ਭੂਤਨੀ ਨੇ ਤਾਂ ਸਾਰੇ ਦੱਸਤਾ ਹੋਣਾ ਵਾ।
ਉਹ ਉਹਦੀ ਤੁਸੀਂ ਗੱਲ ਛੱਡੋ ਹਾਂ, ਇਹਨੇ ਹੁਣ ਜਾ ਕੇ ਮੁੰਡਿਆਂ 'ਚ ਗੱਲ ਕਰਨੀ, ਮੁੰਡਿਆਂ ਨੇ ਜਾ ਕੇ ਘਰ ਗੱਲ ਕਰਨੀ ਆ, ਤੇ ਫਿਰ ਤੇ ਪਿੰਡ 'ਚ ਪਤਾ ਲੱਗਣਾ ਹੀ ਆ।
ਵੀ ਨਹੀਂ ਕਰਦਾ, ਆਪਣੇ ਭੈਣ ਭਰਾ ਦੀ ਕੌਣ ਗੱਲ ਕਰਦਾ? ਇਹ ਕਿਹੜਾ ਨਿਆਣਾ ਵਾ, ਹੁਣ ਸਿਆਣਾ ਹੋਇਆ ਵਾ।
ਉਹ ਨਿਆਣਾ ਹੀ ਆ ਜੇ, ਜਿੰਨਾ ਚਿਰ ਪੜਦਾ ਵਾ ਨਾ ਸਾਡੇ ਵਾਸਤੇ ਨਿਆਣਾ ਹੀ ਆ ਉਹ।
ਤੇ ਕੀ ਕਰਦੀ ਫਿਰ? ਮੇਰਾ ਮਨ ਤੇ ਅਜੇ ਵੀ ਨੀ ਟਿਕਣ ਡਿਆ, ਬਾਰ-ਬਾਰ ਨਾ ਉਹੀ ਵਿਚਾਰ ਮਨ ਵਿੱਚ ਆਉਂਦੇ ਆ ਵੀ ਇਹ ਕੀ ਭਾਣਾ ਵਰਤਿਆ, ਕੀ ਬਣਿਆ ਵਾ।
ਉਹ ਮਨ ਤੇ ਮਾਤਾ ਕਿਸੇ ਦਾ ਵੀ ਨੀ ਗਾ ਟਿਕਦਾ, ਡੈਡੀ ਵੀ ਇਹੋ ਗੱਲਾਂ ਕਰਦਾ ਵਾ, ਰੁਪਿੰਦਰ ਵੱਲ ਜਾਨਾ ਵਾ ਤੇ ਉਹ ਵੀ ਇਹੋ ਗੱਲਾਂ ਕਰਦੀ ਆ ਹੈਂ। ਤੇ ਮੇਰੇ ਮਨ 'ਚ ਤੇ ਫਿਰ ਆਪੇ ਆਉਣਾ ਵਾ ਤੇ ਜੇ ਇਹ ਅਫਸੋਸ ਕਰਨ ਦੇ ਆ ਤੇ ਫਿਰ ਮੈਨੂੰ ਕੀ ਹੋਇਆ ਅਫਸੋਸ ਕਰਦੇ ਆ। ਤੇ ਮੇਰੀ ਗੱਲ ਸੁਣੋ, ਤੁਸੀਂ ਨਾ ਏਦਾਂ ਕਰੋ, ਵੇਖੋ ਵੇਖੀ ਸਾਰਿਆਂ ਨੇ ਕਰਨਾ ਫਿਰ ਏਦਾਂ ਵੀ ਉਹਦਾ ਰਿਸ਼ਤਾ ਟੁੱਟ ਗਿਆ ਵਾ, ਪਤਾ ਨਹੀਂ ਕੀ ਬਣਨਾ ਵਾ, ਹੋਣਾ ਕੀ ਆ ਉੱਥੇ, ਲੋਕਾਂ ਦੇ ਤਿੰਨ ਤਿੰਨ ਟੁੱਟ ਜਾਂਦੇ ਆ।
ਲਵਲੀ ਪੁੱਤ, ਮੁੰਡੇ ਦਾ ਰਿਸ਼ਤਾ ਟੁੱਟਾ ਹੁੰਦਾ ਨਾ ਇੰਨਾ ਦੁੱਖ ਨਹੀਂ ਹੁੰਦਾ। ਹੁਣ ਕੁੜੀ ਆ, ਕੁੜੀ ਦੀ ਗੱਲ ਹੋਰ ਹੁੰਦੀ ਆ, ਤੂੰ ਸਮਝ।
ਉਹ ਚੱਲ ਰੁਪਿੰਦਰ ਵੀ ਡਈ ਆ ਫੋਨ ਫਾਨ ਕਰਨ ਹੁਣ, ਕੀ ਪਤਾ ਕਿਤੇ ਗੱਲ ਬਣ ਜੇ।
ਉਹ ਤੇ ਕਹਿਣ ਡਈ ਆ ਵੀ ਮੈਨੂੰ ਦੱਸ ਪਾਈ ਆ ਕਿਸੇ ਨੇ, ਮੁੰਡੇ ਦੇ ਦਸ ਕਿੱਲੇ ਆ ਪੈਲੀ ਦੇ ਤੇ ਘਰ ਬਾਰ ਚੰਗਾ ਵਾ, ਤੇ ਪੁੱਤ ਦਸ ਕਿੱਲੇ ਕਿਹੜੇ ਲੱਭਦੇ ਆ?
ਅੱਛਾ। ਹੂੰ।
ਮੈਂ ਤੈਨੂੰ ਕਿਹਾ ਵੀ ਗੱਲ ਤੋਰ ਤੂੰ, ਤੇ ਆਂਦੀ ਸੀ ਵੀ ਕੋਈ ਨੀ ਤੋਰ ਦਿੰਨੀ ਆ, ਪਰ ਇੱਕ ਵਾਰ ਮੈਂ ਕਿਹਾ ਆਪ ਜਾ ਕੇ ਗੱਲ ਕਰਿਆ, ਫੋਨ ਤੇ ਗੱਲ ਹੋਰ ਹੁੰਦੀ ਆ, ਜਿਹੜੀ ਆਮੋ ਸਾਹਮਣੇ ਮੂੰਹ ਰੂਪ ਨੂੰ ਗੱਲ ਕਰਨੀ ਆ ਨਾ, ਉਹ ਹੋਰ ਹੁੰਦੀ ਆ, ਕੱਲ ਨੂੰ ਫਿਰ ਫਿੱਕ ਨਹੀਂ ਪੈਂਦੀ।
ਹੂੰ। ਆਹੋ। ਕੋਈ ਗੱਲ ਨਹੀਂ, ਜੇ ਪਤਾ ਪੁਤਾ ਵੀ ਕਰਨਾ ਪਊਗਾ ਤੇ ਅਸੀਂ ਕਰ ਆਵਾਂਗੇ।
ਆਹੋ ਤੇ ਚੱਲ ਇਹ ਆ, ਪੁੱਤ ਰਿਸ਼ਤੇਦਾਰੀ ਵਿੱਚ ਨਮੋਸ਼ੀ ਬੜੀ ਆ, ਤੈਨੂੰ ਵੀ ਪਤਾ, ਹੁਣ ਤੇਰੇ ਸਹੁਰਿਆਂ ਤੱਕ ਤੇ ਕਹਿ ਤਾ, ਅਗਲੇ ਕੀ ਕਹਿਣਗੇ, ਕੀ ਸੋਚਣਗੇ ਸਾਡੇ ਬਾਰੇ।
ਕਰਨਾ ਤੇ ਹੁਣ ਹੈ ਹੀ ਆ ਕਿਤੇ ਨਾ ਕਿਤੇ। ਉਹ ਪਹਿਲੇ ਦਿਨ ਤੋਂ ਹੀ ਮਾਤਾ ਮੈਨੂੰ ਸ਼ੱਕ ਸੀ, ਇਹਨੇ ਗੱਲ ਨਾਲ ਲਾ ਕੇ ਮਾਰਿਆ ਸਾਨੂੰ ਸਾਰਿਆਂ ਨੂੰ।
ਉਹੀ ਤਾਂ ਗੱਲ ਵਾ, ਮੈਂ ਤਾਂ ਯਕੀਨ ਕਰ ਬੈਠੀ।
ਆਹ।
ਚੱਲ ਇਹ ਆ ਵੀ ਪਤਾ ਵੀ ਕੀਤਾ, ਰਿਸ਼ਤਾ ਵੀ ਚੰਗਾ ਸੀ, ਮਾੜਾ ਨਹੀਂ।
ਅੱਗੇ ਕਿੰਨੀ ਵਾਰੀ ਇਹਨੇ ਧੱਕਾ ਕੀਤਾ ਵਾ, ਤੁਸੀਂ ਤੇ ਜਾਣ ਕੇ ਯਕੀਨ ਕਰਕੇ ਬਹਿ ਗਏ ਇੱਥੇ।
ਚੱਲ ਕੋਈ ਗੱਲ ਨੀ, ਹੁਣ ਜੋ ਹੋ ਗਿਆ ਕਰਮਾਂ ਵਿੱਚ ਹੋਊਗਾ ਕੋਈ।
ਮੈਂ ਡੈਡੀ ਨੂੰ ਤਾਂ ਨਹੀਂ ਬਹੁਤਾ ਕਹਿੰਦਾ ਵੀ ਇਹਨਾਂ ਕਹਿਣਾ ਵਾ ਵੀ ਕੁੜੀ ਦਾ ਰਿਸ਼ਤਾ ਹੋਵੇ ਨਾ ਕਿਤੇ, ਫਿਰ ਤੁਸੀਂ ਦੂਜੇ ਬੰਨੇ ਹੋ ਜਾਂਦੇ ਜੇ ਨਾ।
ਚੱਲ ਕੋਈ ਨੀ, ਤੂੰ ਰੁਪਿੰਦਰ ਨਾਲ ਇੱਕ ਵਾਰ ਮੇਰਾ ਪੁੱਤ ਗੱਲ ਕਰ।
ਕੋਈ ਨੀ ਮੈਂ ਪੁੱਛਣਾ ਉਹਨੂੰ ਕਿ ਕਿੱਥੇ ਦੱਸ ਪੈਣ ਡਈ ਆ ਭਲਾ।
ਆਹੋ ਆਹੋ ਉਹਨੂੰ ਪੁੱਛ ਤੂੰ।
ਕੋਈ ਨੀ ਮੈਂ ਪੁੱਛਣਾ ਉਹਨੂੰ।
ਮੇਰੀ ਗੱਲ ਸੁਣ, ਮੰਮੀ ਮੈਨੂੰ ਕਹਿਣ ਡਈ ਸੀ, ਫਿਰ ਰੁਪਿੰਦਰ ਕਹਿਣ ਡਈ ਰਿਸ਼ਤਾ ਲੱਭਾ ਵਾ ਕੋਈ, ਕਿੱਥੇ ਦੱਸ ਪਈ ਆ ਹੁਣ?
ਰਿਸ਼ਤੇ ਦੀ ਦੱਸ ਕਿੱਥੇ ਪੈਣੀ ਆ?
ਹਾਂ।
ਮਾਮੇ ਦੀ ਕੁੜੀ ਕਰਾਉਣ ਦੀ ਆ।
ਅੱਛਾ।
ਤੇ ਰਿਸ਼ਤਾ ਆ ਬੜਾ ਵਧੀਆ।
ਹੂੰ।
ਇਹ ਆ ਵੀ ਪੈਲੀ ਦੇ ਵੀ ਦਸ ਕੁ ਕਿੱਲੇ ਮੁੰਡੇ ਨੂੰ ਹੈਗੇ ਆ।
ਅੱਛਾ।
ਆਹੋ, ਤੇ ਘਰ ਬਾਰ ਵੀ ਕਹਿੰਦੀ ਬੜਾ ਸੋਹਣਾ ਬਣਿਆ ਵਾ।
ਹੂੰ।
ਤੇ ਆਪਾਂ ਏਦਾਂ ਕਰਦੇ ਆ ਵੀ ਨਾ ਹੋਊ ਤੇ ਜਾ ਕੇ ਹੋਵਾਂਗੇ, ਚੱਲ ਇਹ ਕਿ ਚੰਗੀ ਤਰ੍ਹਾਂ ਪਤਾ ਲੱਗ ਜਾਊਗਾ ਹਨਾ।
ਨਾਲੇ ਫੋਨਾਂ ਤੇ ਗੱਲਾਂ ਕਿੰਨੀਆਂ ਕੁ ਹੁੰਦੀਆਂ, ਅੱਗੇ ਬੜੀ ਬੇਇੱਜ਼ਤੀ ਹੋਈ ਆ ਤੇ ਕੰਮ ਅਸੀਂ ਪੱਕਾ ਕਰਕੇ ਆਉਣਾ ਵਾ। ਤੈਨੂੰ ਪਤਾ ਸਾਰਾ ਕੰਮ ਨਾ ਸਾਡੇ ਦੋਵਾਂ ਦੇ ਸਿਰ ਤੇ ਸੁੱਟਿਆ ਵਾ ਉਹਨਾਂ ਨੇ, ਤੇ ਜੇ ਹੁਣ ਇੱਧਰੋਂ ਬੇਇੱਜ਼ਤੀ ਹੋ ਗਈ ਨਾ ਤੇ ਮੂੰਹ ਕਿੱਥੇ ਦੇਣਾ ਈ? ਤਾਂ ਕਰਕੇ ਮੈਂ ਕਹਿਣ ਡਿਆ ਵਾਂ ਕਿ ਉੱਥੇ ਜਾ ਕੇ ਆਉਨੇ ਆ।
ਨਹੀਂ, ਕੋਈ ਗੱਲ ਨਹੀਂ ਆ, ਕੰਮ ਪੱਕਾ ਹੀ ਕਰਾਂਗੇ ਜਿਹੜਾ ਕਰਨਾ ਵਾ, ਠੀਕ ਆ ਨਾ?
ਓਏ ਆਹੋ, ਸਾਰੀ ਗੱਲਬਾਤ ਤੂੰ ਹੀ ਕਰਨੀ ਆ ਹੁਣ।
ਕੋਈ ਨੀ, ਤੁਸੀਂ ਕਿਉਂ ਫਿਕਰ ਕਰਦੇ ਆ? ਮੈਂ ਇਸੇ ਕਰਕੇ ਹੀ ਨਾ ਹੁਣ ਆਪਣੇ ਰਿਸ਼ਤੇਦਾਰੀ ਵਿੱਚ ਲੱਭਣ ਦੀ ਆ ਵੀ ਚੱਲ ਇਹ ਆ ਵੀ ਕੱਲ ਨੂੰ ਬੰਦਾ ਕੋਈ ਆਖਣ ਵਾਲਾ ਤੇ ਬਣੂਗਾ ਕਿਸੇ ਨੂੰ।
ਉਹ ਮੈਂ ਵੀ ਮੰਮੀ ਨੂੰ ਪਹਿਲਾਂ ਕਹਿੰਦਾ ਹੁੰਦਾ ਤੇ ਰਿਸ਼ਤੇਦਾਰੀ 'ਚ ਰਿਸ਼ਤਾ ਜਿਹੜਾ ਲੱਭਣਾ ਵਾ ਨਾ।
ਹੁਣ ਗਵਾਂਢਣ ਉਹ ਹੈਗੀ ਆ, ਕੀ ਪਤਾ ਵਾ ਉਹਨੇ ਪਹਿਲਾਂ ਕਰਾਤਾ ਵਾ ਵੀ ਕੀ ਪਤਾ ਕੋਈ ਵੇਖ ਕੇ ਇੱਕ ਦੂਜੇ ਨੂੰ ਜਰ।
ਹਾਂ। ਤੇ ਉਹਨੇ ਤੇ ਗੱਲ ਨਾਲ ਲਾ ਕੇ ਮਾਰਿਆ ਵਾ। ਇਹਨਾਂ ਨੂੰ ਮੈਂ ਕਹਿੰਦਾ ਵੀ ਹੁੰਦਾ ਸੀ ਕਿ ਉਹਨੇ ਵੈਰ ਕੱਢਣਾ ਹੀ ਉਹ ਪਹਿਲੇ ਨਾ, ਉਹ ਤੇ ਚੰਗੀ ਬੜੀ ਆ। ਵੇਖ ਲਾ ਹੁਣ।
ਮੈਂ ਤਾਂ ਇਹ ਤੇ ਕਹਿੰਦੀ ਸੀ ਵੀ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ, ਪਰ ਆ ਮੰਮੀ ਜਿਹੜੇ ਸਾਡੇ ਆ ਨਾ, ਇਹ ਮੰਨਦੇ ਆ ਕਿਸੇ ਦੀ ਗੱਲ? ਮਰਜ਼ੀਆਂ ਆਪਣੀਆਂ ਕਰਦੇ ਆਏ ਆ ਤੇ ਹੁਣ ਵੀ ਕਰਨ ਦੇ ਆ।
ਕਰਨ ਨੂੰ ਵੀ ਦੱਸਤਾ ਵਾ ਵੀ ਰਿਸ਼ਤਾ ਟੁੱਟ ਗਿਆ ਵਾ, ਤੇ ਮੈਂ ਕਿਹਾ ਮਾਤਾ ਵਾਈਆਂ ਤੇ ਤੂੰ ਆਪ ਡਾਉਣ ਡਈ ਆ, ਇੰਨੇ ਮੁੰਡਿਆਂ 'ਚ ਗੱਲ ਕਰ ਦੇਣੀ ਆ ਜਾ ਕੇ, ਫੇਰ ਤੂੰ ਕਹਿਣਾ ਵਾ ਵੀ ਲੋਕਾਂ ਦੇ ਕਿਹੜੇ ਮੂੰਹ ਫੜ ਲੈਣੇ ਆ, ਲੋਕੀ ਇਦਾਂ ਗੱਲਾਂ ਕਰਦੇ ਹੁੰਦੇ।
ਉਹ ਤੇ ਫਿਰ ਨਿਆਣੇ ਦਾ ਨਿਆਣਾ ਹੀ ਆ, ਸਿਆਣਾ ਥੋੜਾ, ਉਹਨੂੰ ਕੀ ਪਤਾ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ।
ਆਹ ਵੀ ਜੇ ਉਹ ਕੱਪੜੇ ਲੈ ਕੇ ਆਇਆ ਵਾ ਤੇ ਤੂੰ ਕਹਿ ਵੀ ਪੁੱਤ ਚੱਲ ਵਧੀਆ ਵਧੀਆ ਤਿਆਰੀ ਕਰੋ, ਜਦੋਂ ਅਸੀਂ ਤੁਹਾਨੂੰ ਕਹਿ ਤਾ ਵਾ ਵੀ ਆਹ ਉਹ ਤਰੀਕ ਤੇ ਕਰਨਾ।
ਨਾ ਉਹੋ ਹੀ ਨਾ।
ਆਹ
ਪਰ ਕਿਹੜਾ ਬੰਦਾ ਸਮਝਾਵੇ ਇਹਨਾਂ ਨੂੰ? ਹੁਣ ਕੋਈ ਨਹੀਂ ਆ, ਮੈਂ ਗੱਲ ਕੀਤੀ ਆ ਉਹਨਾਂ ਦੇ ਨਾਲ, ਉਹ ਇਹੋ ਗੱਲ ਹੀ ਕਹਿੰਦੇ ਆ ਵੀ ਕੋਈ ਨਹੀਂ, ਜਿੰਨੀ ਤਰੀਕ ਤੁਸੀਂ ਕਹਿੰਦੇ ਆ ਨਾ, ਕਹਿੰਦੇ ਆ ਵੀ ਓਨੇ ਤੇ ਆਪਾਂ ਨਾ ਠਾਕਾ ਰੱਖ ਦਾਂਗੇ, ਠੀਕ ਆ ਨਾ?
ਤੂੰ ਏਦਾਂ ਕਰ ਹਾਂ, ਉਹਨਾਂ ਨੂੰ ਰਾਤ ਨੂੰ ਲਾਈ ਫੋਨ, ਜਾਂ ਸਵੇਰ ਦਾ ਟਾਈਮ ਦੇ ਦੇ ਜਾਂ ਪਰਸੋਂ ਦਾ ਦੇ ਦੇ, ਤੇ ਫਿਰ ਅਸੀਂ ਹੋ ਕੇ ਆਵਾਂਗੇ। ਠੀਕ ਆ।
ਨਹੀਂ, ਕੋਈ ਨਹੀਂ, ਮੈਂ ਕਰ ਲੈਣੀ ਗੱਲ ਸਾਰੀ।
ਦਿਨ ਇਹੋ ਚਾਰ ਪੰਜ ਹੀ ਰਹਿ ਗਏ ਆ ਵਿੱਚ, ਤੇ ਸਮਾਨ ਸਮੂਨ ਤੇ ਸਾਰਾ ਲਿਆਂਦਾ ਵਾ, ਅਸੀਂ ਕਿਹੜੀ ਤਿਆਰੀ ਕਰਨੀ।
ਆਹੋ। ਆਹ ਤਿਆਰੀ ਹੋਈ, ਲੀੜਾ ਕੱਪੜਾ ਬਣਿਆ, ਸੋਨਾ ਬਣਿਆ ਹੈ, ਹੋਟਲ ਬੁੱਕ ਕੀਤਾ ਵਾ।
ਆਹ ਤਾਂ ਕਰਕੇ ਮੈਂ ਕਹਿਣ ਡਿਆ ਉਹੋ ਹੀ ਨਾ।
ਆਹੋ, ਤਿਆਰੀ ਕਦੀ ਕਰ ਰਹੀ, ਸਭ ਕੁਝ ਹੋਇਆ ਹੀ ਆ।
ਚੱਲ ਤੂੰ ਕਰਕੇ ਫੋਨ ਮੈਨੂੰ ਦੱਸੀ ਫਿਰ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਤੁਹਾਨੂੰ ਸਾਰੀ ਗੱਲਬਾਤ।
ਆਹ।
ਚੱਲ ਕੋਈ ਗੱਲ ਨਹੀਂ ਆ, ਇਹ ਆ ਕਿ ਜਿਹੜਾ ਕੰਮ ਹੋ ਜਾਊਗਾ ਨਾ ਹੁਣ ਹੋਣੀ ਆ ਉਹ ਰੁਪਿੰਦਰ ਤੇਰੇ ਕੋਲ ਮੌਕਾ ਮੁੜ ਕੇ ਇਹ ਆ ਕਿ ਜੇ ਸਿਰ ਤੋਂ ਪਾਣੀ ਲੰਘ ਗਿਆ ਨਾ, ਫਿਰ ਨਹੀਂ ਉਹ ਤੇਰੇ ਗੱਲ ਹੱਥ ਆਉਣੀ ਕੋਈ ਵੀ। ਕੋਈ ਨਹੀਂ, ਹੁਣ ਤਾਂ ਮੌਕਾ ਮਿਲਿਆ ਵਾ, ਹੁਣ ਤੇ ਮੈਂ ਕਰਾਉਂਗੀ ਉਸੇ ਥਾਂ ਹੀ, ਮਰਜ਼ੀ ਨਾਲ ਹੀ।